ਬੰਦਾ ਖੁਦ ਤਾਂ ਰੋਡ ਤੇ ਧਿਆਨ ਨਾਲ ਚੱਲ ਲੂ, ਆਪਣਾ ਵਾਹਨ ਚਲਾ ਲੂ, ਪਰ ਜੇ ਸਾਹਮਣੇ ਵਾਲਾ ਹੀ ਲਾਪਰਵਾਹੀ ਦੇ ਨਾਲ ਆਏ ਤਾਂ ਫੇਰ ਕੀ ਕਰੀਏ? ਕੁਝ ਐਸਾ ਹੀ ਮਾਮਲਾ ਸਾਹਮਣੇ ਆਇਆ ਮੋਗਾ ਤੋਂ, ਜਿੱਥੇ ਕਿ ਇੱਕ ਵਿਅਕਤੀ ਆਪਣੀ ਦੋ ਸਾਲਾਂ ਦੀ ਧੀ ਦੇ ਨਾਲ ਸਕੂਟੀ ਤੇ ਜਾ ਰਿਹਾ ਸੀ। ਥੋੜਾ ਅੱਗੇ ਪਹੁੰਚਿਆ ਬਾਜ਼ਾਰ ਦੇ ਵਿੱਚ, ਰਾਹ ਥੋੜਾ ਤੰਗ, ਪਰ ਅਚਾਨਕ ਮੌਤ ਦਾ ਦੂਤ ਬਣ ਕੇ ਆਈ ਰੋਡਵੇਜ਼ ਦੀ ਬੱਸ। ਪੰਜਾਬ ਰੋਡਵੇਜ਼ ਦੀ ਬੱਸ ਜਦ ਪਹੁੰਚੀ ਤਾਂ ਲਪੇਟ ਦੇ ਵਿੱਚ ਆ ਗਿਆ ਇਹ ਵਿਅਕਤੀ, ਤੁਰੰਤ ਹੀ ਮੌਤ ਹੋ ਗਈ। ਇੰਨੀ ਗਨੀਮਤ ਰਹੀ ਹੈ ਕਿ ਉਸ ਦੀ ਜੋ ਧੀ ਸੀ, ਜੋ ਲਾਡਲੀ ਧੀ ਸੀ, ਉਹ ਬਚ ਗਈ। ਦੋ ਸਾਲਾਂ ਦੀ ਇਹ ਬੱਚੀ ਹੈ ਜੋ ਕਿ ਹੁਣ ਆਪਣੇ ਪਿਤਾ ਨੂੰ ਗਵਾ ਚੁੱਕੀ ਹੈ। ਉਸ ਧੀ ਦੇ ਸਿਰ ਤੋਂ ਹੁਣ ਪਿਓ ਦਾ ਸਾਇਆ ਉੱਠ ਚੁੱਕਿਆ ਹੈ। ਮੋਗਾ ਦਾ ਇਹ ਮਾਮਲਾ ਹੈ ਜਿੱਥੇ ਕਿ ਬਾਜ਼ਾਰ ਦੇ ਵਿੱਚ ਪਹੁੰਚਿਆ ਹੋਇਆ ਸੀ। ਲਗਭਗ ਰਾਤ ਦੇ ਵੇਲੇ ਜਿਹਦੀ ਘਟਨਾ ਹੈ, ਸ਼ਾਮ ਦੇ ਕਰੀਬ। ਅਕਸਰ ਲੋਕ, ਕਿਉਂਕਿ ਹੁਣ ਗਰਮੀਆਂ ਦਾ ਮੌਸਮ ਹੈ, ਥੋੜ੍ਹਾ ਜਿਹਾ ਮੌਸਮ ਠੰਡਾ ਹੋਵੇ, ਬੰਦਾ ਕਹਿੰਦਾ ਚਲੋ ਸ਼ਾਮ ਨੂੰ ਚੱਲਦੇ ਆ ਬਾਹਰ। ਇਸੇ ਤਰ੍ਹਾਂ ਇਹ ਵੀ ਵਿਅਕਤੀ ਨਿਕਲਿਆ ਸੀ, ਨਾਲ ਆਪਣੀ ਚਲੋ ਧੀ ਨੂੰ ਬਿਠਾ ਲਿਆ ਸਕੂਟੀ ਤੇ ਕਿ ਚਲੋ ਉਸ ਨੂੰ ਵੀ ਨਾਲ ਬਾਜ਼ਾਰ ਦਾ ਇੱਕ ਗੇੜਾ ਮਰਾ ਲਿਆਉਂਦੇ ਆ। ਐਦਾਂ ਹੀ ਅੱਗੇ ਨਿਕਲ ਗਿਆ। ਥੋੜ੍ਹਾ ਅੱਗੇ ਜਾ ਕੇ ਜਦ ਬਾਜ਼ਾਰ ਦੇ ਵਿੱਚ ਪਹੁੰਚਿਆ ਤਾਂ ਫਿਰ ਉੱਥੇ ਸੜਕ ਦੇ ਉੱਤੇ ਮੌਜੂਦ ਸੀ, ਜਦ ਅਚਾਨਕ ਤੇਜ਼ ਰਫ਼ਤਾਰ ਦੇ ਨਾਲ ਜੋ ਬੱਸ ਆਈ ਉੱਥੇ ਰੋਡਵੇਜ਼ ਦੀ, ਉਸ ਦੀ ਹੀ ਚਪੇਟ ਦੇ ਵਿੱਚ ਇਹ ਵਿਅਕਤੀ ਆ ਗਿਆ ਤੇ ਮੌਕੇ ਤੇ ਹੀ ਇਸ ਦੀ ਜਾਨ ਜਾ ਚੁੱਕੀ ਹੈ। ਹਾਲਾਂਕਿ ਪੁਲਿਸ ਫਿਰ ਤੁਰੰਤ ਲੋਕਾਂ ਨੇ ਬੁਲਾਈ, ਉੱਥੇ ਪੁਲਿਸ ਆ ਕੇ ਉੱਥੇ ਜਾਇਜ਼ਾ ਲਿਆ ਮੌਕੇ ਦਾ, ਤੁਰੰਤ ਜੋ ਘਟਨਾ ਸਥਲ ਦੇ ਉੱਤੇ ਜੋ ਵੀ ਸਬੂਤ ਸੀ ਉਹ ਇਕੱਠੇ ਕੀਤੇ ਤੇ ਬਾਡੀ ਨੂੰ ਵੀ ਫਿਰ ਮੋਰਚਰੀ ਦੇ ਵਿੱਚ ਪਹੁੰਚਾਇਆ, ਜਿੱਥੇ ਕਿ ਅੱਗੇ ਹੁਣ ਜਾਂਚ ਕੀਤੀ ਜਾ ਰਹੀ ਹੈ। ਪੋਸਟਮਾਰਟਮ ਕਰਕੇ ਅੱਗੇ ਦੀ ਕਾਰਵਾਈ ਕਰਨ ਦਾ ਭਰੋਸਾ ਜ਼ਰੂਰ ਦਿੱਤਾ। ਪਰ ਮੋਗਾ ਦੇ ਇਸ ਮਾਮਲੇ ਤੋਂ ਬਾਅਦ ਸਵਾਲ ਵੀ ਕਈ ਖੜੇ ਹੁੰਦੇ ਨੇ ਕਿ ਆਖਰਕਾਰ ਜਦ ਇਸ ਤਰ੍ਹਾਂ ਹਾਦਸੇ ਵਾਪਰ ਰਹੇ ਨੇ ਤਾਂ ਇਹਨਾਂ ਦੀ ਜ਼ਿੰਮੇਵਾਰੀ ਕਿਵੇਂ ਤੈਅ ਕੀਤੀ ਜਾ ਸਕਦੀ ਹੈ? ਕਿਉਂਕਿ ਬੱਸਾਂ ਦੀ ਗੱਲ ਕਰ ਲਈਏ ਤਾਂ ਬੱਸਾਂ ਦੇ ਆਪਣੇ ਇੰਸ਼ੋਰੈਂਸ ਨੇ, ਉਹ ਵੀ ਕਲੇਮ ਕਰਦੇ ਨੇ ਕਿ ਅਸੀਂ ਦੇਖ ਕੇ ਚੱਲ ਰਹੇ ਸੀ, ਸਾਹਮਣੇ ਦੀ ਕੋਈ ਆ ਗਿਆ, ਜਾਂ ਫਿਰ ਆਮ ਲੋਕ ਕਹਿੰਦੇ ਨੇ ਕਿ ਨਹੀਂ ਅਸੀਂ ਠੀਕ ਚੱਲ ਰਹੇ ਹਾਂ, ਪਰ ਬੱਸ ਵਾਲਿਆਂ ਦੀ ਗਲਤੀ ਹੈ, ਉਹ ਬਹੁਤ ਤੇਜ਼ ਚਲਾ ਰਹੇ ਨੇ। ਹਾਲਾਂਕਿ ਇੱਥੇ ਦੋਵੇਂ ਪੱਖ ਗੌਲੇ ਜਾ ਸਕਦੇ ਨੇ, ਦੋਵੇਂ ਪੱਖ ਧਿਆਨ ਨਾਲ ਇੱਥੇ ਸਮਝਣ ਦੀ ਲੋੜ ਹੈ, ਕਿਉਂਕਿ ਅਸੀਂ ਵੀ ਖੁਦ ਜਦ ਕਈ ਵਾਰ ਵਾਹਨ ਚਲਾ ਰਹੇ ਹੁੰਦੇ ਹਾਂ, ਅਸੀਂ ਵੀ ਗਲਤੀ ਕਰਦੇ ਹਾਂ ਕਿ ਜੋ ਵੱਡਾ ਵਾਹਨ ਹੈ ਉਸਦੇ ਕਾਫੀ ਕਰੀਬ ਹੋ ਕੇ ਕਈ ਵਾਰ ਅਸੀਂ ਆਪਣੇ ਜੋ ਸਕੂਟੀ ਹੈ ਜਾਂ ਮੋਟਰਸਾਈਕਲ ਹੈ ਚਲਾਉਣਾ ਸ਼ੁਰੂ ਕਰ ਦਿੰਦੇ ਹਾਂ। ਇੱਥੇ ਇੱਕ ਗੱਲ ਸਮਝੋ ਕਿ ਕੁਝ ਬਲਾਈਂਡ ਸਪੌਟਸ ਹੁੰਦੇ ਨੇ, ਭਾਵੇਂ ਬੱਸ ਹੈ, ਟਰੱਕ ਹੈ, ਕੋਈ ਵੀ ਵੱਡਾ ਵਾਹਨ ਹੈ, ਜਿੱਥੇ ਕਿ ਡਰਾਈਵਰ ਜੋ ਬੈਠਾ ਉਸ ਨੂੰ ਨਹੀਂ ਦਿਖਾਈ ਦੇ ਰਿਹਾ। ਹੁਣ ਜੇ ਤੁਸੀਂ ਡਰਾਈਵਰ ਦੇ ਮੰਨ ਲਓ ਇੱਥੇ ਡਰਾਈਵਰ ਜਾ ਰਿਹਾ ਤੇ ਬਿਲਕੁਲ ਨਾਲ ਹੀ ਉਸਦੇ ਥੱਲੇ ਥੱਲੇ ਤੁਸੀਂ ਟਾਇਰ ਦੇ ਕੋਲ ਚੱਲਦੇ ਜਾ ਰਹੇ ਹੋ, ਉਸ ਨੂੰ ਨਹੀਂ ਦਿਖਾਈ ਦੇ ਰਿਹਾ, ਤੁਸੀਂ ਹੇਠਾਂ ਹੋ ਤੇ ਅਜਿਹੇ ਦੇ ਵਿੱਚ ਤੁਸੀਂ ਚਪੇਟ 'ਚ ਆ ਸਕਦੇ ਹੋ। ਖੁਦ ਵੀ ਉਹਨਾਂ ਤੋਂ ਦੂਰ ਰਹਿਣਾ ਜ਼ਰੂਰੀ ਹੈ। ਪਰ ਇੱਥੇ ਇਹ ਵੀ ਨਹੀਂ ਕਿਹਾ ਜਾ ਸਕਦਾ ਕਿ ਬੱਸ ਵਾਲਿਆਂ ਦੀ ਕੋਈ ਗਲਤੀ ਨਹੀਂ, ਉਹਨਾਂ ਨੇ ਕੁਝ ਵੀ ਗਲਤ ਨਹੀਂ ਕੀਤਾ, ਇਸ ਲਈ ਖੁਦ ਵੀ ਸਮਝਦਾਰੀ ਵਰਤਣੀ ਜ਼ਰੂਰੀ ਹੈ। ਪਰ ਨਾਲੋਂ ਨਾਲ ਇੱਥੇ ਅਸੀਂ ਲੋਕਾਂ ਨਾਲ ਵੀ ਗੱਲ ਕੀਤੀ ਕਿ ਆਖਰਕਾਰ ਹੋਇਆ ਕੀ ਸੀ ਉਸ ਬਾਜ਼ਾਰ ਦੇ ਵਿੱਚ, ਉਹਨਾਂ ਨੇ ਕੀ ਕੁਝ ਦੇਖਿਆ, ਇੱਕ ਵਾਰ ਲੋਕਾਂ ਤੋਂ ਵੀ ਸੁਣ ਲੈਂਦੇ ਹਾਂ।
ਠੀਕ ਜੀ, ਇੱਥੇ ਕੀ ਹਾਦਸਾ ਹੋਇਆ?
ਭਾਜੀ, ਇੱਥੇ ਬੱਸ ਅ, ਮੁੰਡਾ ਆ ਰਿਹਾ ਸੀ ਸਕੂਟਰੀ ਤੇ, ਬੱਸ ਆ ਰਹੀ ਸੀਗੀ ਸਾਹਮਣੋਂ।
ਹੂੰ।
ਠੀਕ ਹੈ ਜੀ, ਬੱਸ ਨੇ ਫੇਟ ਮਾਰੀ, ਓਵਰ ਸਪੀਡ ਬੱਸ ਸੀਗੀ।
ਓਕੇ।
ਹਾਂਜੀ।
ਤੇ ਨਾਲ ਵੀ ਸੀ ਕੋਈ?
ਬੰਦਾ ਬਿਲਕੁਲ ਰਾਈਟ ਸਾਈਡ ਸੀ ਆਪਣੀ। ਨਾਲ ਗੁੜੀਆ ਸੀਗੀ।
ਕਿੰਨੀ ਕੁ ਉਮਰ ਦੀ ਸੀ?
ਗੁੜੀਆ ਛੋਟੀ ਹੋਣੀ ਦਸ ਕੁ ਸਾਲ ਦੀ।
ਤੇ ਕਿੰਨੀ ਕੁ ਉਮਰ ਦਾ ਬੰਦਾ ਸੀ ਇਹ?
ਬੰਦਾ ਸੈਂਤੀ ਕੁ ਸਾਲ, ਪੈਂਤੀ ਸੈਂਤੀ ਸਾਲ।
ਮੌਕੇ ਤੇ ਮੌਤ ਹੋ ਗਈ?
ਹਾਂਜੀ, ਮੁੰਡੇ ਦੀ ਡੈਥ ਹੋ ਗਈ, ਗੁੜੀਆ ਬਚ
ਸੁਖਚੈਨ ਸਿੰਘ ਜੀ, ਇੱਥੇ ਕੀ ਹਾਦਸਾ ਹੋਇਆ, ਕੋਈ ਪਤਾ ਇਹਦੇ ਬਾਰੇ?
ਇੱਥੋਂ ਬਾਈ ਜੀ, ਉਧਰੋਂ ਸਕੂਟਰੀ ਤੇ ਆ ਰਿਹਾ ਸੀਗਾ ਬੰਦਾ, ਨਾਲ ਬੱਚਾ ਸੀ ਛੋਟਾ ਜਿਹਾ।
ਹੂੰ ਹੂੰ
ਤੇ ਉਧਰੋਂ ਇਹਦੇ ਵਿੱਚ ਆ ਗਿਆ ਬੱਸ ਦੇ ਫੇਟ ਦੇ ਵਿੱਚ, ਟਾਇਰ ਥੱਲੇ ਆ ਕੇ ਉਹਦੀ ਮੌਤ ਹੋ ਗਈ ਆ।
ਹੂੰ। ਹੂੰ।
ਬੱਚਾ ਸੀ ਜਿਹੜਾ ਉਹ ਬਚ ਗਿਆ।
ਤੇ ਕਾਹਤੇ ਆ ਰਿਹਾ ਸੀ ਉਹ?
ਉਹ ਸਕੂਟਰੀ ਤੇ ਆ ਰਿਹਾ ਸੀ।
ਰੋਂਗ ਸਾਈਡ ਆ ਰਿਹਾ ਸੀ ਜਾਂ ਸਹੀ ਜਾ ਰਿਹਾ ਸੀ?
ਨਹੀਂ, ਸਹੀ ਆ ਰਿਹਾ ਸੀ।
ਬੱਸ ਰੋਂਗ ਸਾਈਡ ਦੀ?
ਬੱਸ ਵੀ ਇਧਰੋਂ ਨਿਕਲੀ ਆ।
ਅੱਛਾ।
ਇਧਰੋਂ ਨਿਕਲੀ ਆ ਤੇ ਹਜੇ ਤੱਕ ਉਹਨੇ ਰੋਡ ਚੜ੍ਹਨਾ ਸੀਗਾ।
ਓਕੇ।
ਚੌਂਕ ਤੇ ਹੀ ਸੀਗੀ।
ਤੇ ਕਿੰਨੀ ਕੁ ਉਮਰ ਦਾ ਜਿਹਦੀ ਡੈਥ ਹੋਈ ਆ?
ਉਹ ਸੀਗਾ ਪੈਂਤੀ ਚਾਲੀ ਸਾਲ ਦਾ ਤਕਰੀਬਨ।
ਮੌਕੇ ਤੇ ਮੌਤ ਹੋ ਗਈ?
ਹਾਂਜੀ, ਮੌਕੇ ਤੇ।
ਲੋਕਾਂ ਦੀ ਗੱਲ ਤੁਸੀਂ ਸੁਣ ਚੁੱਕੇ ਹੋ। ਹਾਲਾਂਕਿ ਅਸੀਂ ਪਰਿਵਾਰ ਨਾਲ ਵੀ ਗੱਲ ਕੀਤੀ ਕਿ ਆਖਰਕਾਰ ਹੋਇਆ ਕੀ ਸੀ, ਉਹਨਾਂ ਨੂੰ ਕੀ ਪਤਾ ਲੱਗਿਆ, ਕਿਵੇਂ ਉਹ ਇੱਥੇ ਪਹੁੰਚੇ। ਇਸ ਦੌਰਾਨ ਪਰਿਵਾਰ ਕੁਝ ਜ਼ਿਆਦਾ ਜਾਣਕਾਰੀ ਦੇਣ 'ਚ ਅਸਮਰੱਥ ਨਜ਼ਰ ਆਇਆ ਹੈ, ਪਰ ਭਾਈ ਨੇ ਕੀ ਕੁਝ ਕਿਹਾ ਹੈ ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਮੇਰਾ ਨਾਮ ਮੁਕੇਸ਼ ਕੁਮਾਰ ਹੈ ਜੀ।
ਅਹ ਜਿਹਨਾਂ ਦੀ ਡੈਥ ਹੋਈ ਉਹਨਾਂ ਦਾ ਕੀ ਨਾਮ ਹੈ?
ਉਹਦਾ ਵੀਰ ਸੈਣੀ ਹੈ, ਮੇਰਾ ਬ੍ਰਦਰ ਹੈ ਛੋਟੇ।
ਕਿਵੇਂ ਪਤਾ ਲੱਗਾ ਤੁਹਾਨੂੰ ਕੀ ਹੋਇਆ ਇੱਥੇ ਆ?
ਮੇਰਾ ਡਿਊਟੀ ਆਪਣੀ ਨੈਸ਼ਨਲ ਜੌਬ ਕਰਦਾ ਜੀ ਠੇਕੇਦਾਰ ਨਾਲ।
ਠੀਕ ਹੈ ਜੀ।
ਤੇ ਮੇਰਾ ਉੱਥੋਂ ਫੋਨ ਆਇਆ, ਮੈਂ ਤਾਂ ਆਇਆ, ਮੈਨੂੰ ਪਤਾ ਨਹੀਂ ਮੈਨੂੰ ਇਹਦੇ ਬਾਰੇ।
ਆ ਕੇ ਕੀ ਦੇਖਿਆ ਤੁਸੀਂ?
ਆ ਕੇ ਕੁਛ ਨਹੀਂ, ਮੈਨੂੰ ਉਹ ਕਹਿੰਦੇ ਸਰਕਾਰੀ ਹਸਪਤਾਲ ਲੈ ਗਏ ਜੀ।
ਤੇ ਵਰਿਆ ਹੋਇਆ, ਵਿਆਹਿਆ ਹੋਇਆ ਰਿਹਾ?
ਆ ਵਿਆਹ, ਦੋ ਬ- ਦੋ ਬੱਚੇ ਆ ਜੀ, ਇੱਕ ਗੁੜੀਆ ਇੱਕ ਬੇਟਾ ਜੀ।
ਤੇ ਬੱਚੇ ਕਿੰਨੇ ਸਾਲਾਂ ਸਾਲਾਂ ਦੇ ਆ?
ਗੁੜੀਆ ਬਸ ਹੈਗੀ ਆ ਛੇ ਸਾਲ ਦੀ, ਬੇਟਾ ਢਾਈ ਸਾਲ ਦਾ ਜੀ।
ਤੇ ਆਪ ਕੀ ਕਰਦਾ ਜੀ?
ਆਪ ਜੌਬ ਕਰਦੇ ਅੰਬਾਲੇ, ਆਪ ਜੌਬ ਕਰਦਾ ਜੀ।
ਅੰਬਾਲੇ ਜਾਊਗਾ।